ਨਾਬਾ ਬਲਾਗ ਦੇ ਪਿੰਡ ਛੰਨਾ ਨੱਥੂਵਾਲੀਆ ਵਿਖੇ ਜਿੱਥੇ ਕਲਯੂਗੀ ਮਾਂ ਨੇ 3 ਲੱਖ ਰੁਪਏ ਦੀ ਰਾਸ਼ੀ ਦੇ لالਚ ਵਿੱਚ ਆ ਕੇ ਆਪਣੀ 15 ਸਾਲਾ ਦੀ ਨਾਬਾਲਿਕ ਤੀਨ ਨੂੰ ਰਾਜਸਥਾਨ ਵਿਖੇ ਵੇਚ ਦਿੱਤਾ ਜਿਸ ਦੀ ਵੀਡੀਓ ਵੀ ਸਾਹਮਣੇ ਹੈ ਅਤੇ ਮਾਂ 500 500 ਦੇ ਨੋਟ ਗਿੜ ਰਹੀ ਹੈ ਵੇਚਣ ਤੋਂ ਬਾਅਦ ਰਾਜਸਥਾਨ ਦੇ ਵਿਅਕਤੀ ਨਾਲ ਵਿਆਹ ਵੀ ਕਰਵਾ ਦਿੱਤਾ ਜਿਸ ਦੀਆਂ ਫੋਟੋਆਂ ਵੀ ਸਾਹਮਣੇ ਆਈਆਂ ਹਨ ਇਹ ਸਾਰੀ ਕਾਨੂੰਨੀ ਕਾਰਵਾਈ ਦਾਦੀ ਦੇ ਬਿਆਨਾਂ ਤੇ ਕੀਤੀ ਗਈ ਦੂਜੇ ਪਾਸੇ ਨਾਬਾ ਦੀ ਡੀਐਸਪੀ ਮਨਦੀਪ ੌਰ ਨੇ ਜਾਣਕਾਰੀ ਦਿੰਦੇ ਆ ਕਿਹਾ ਕਿ ਨਾਬਾਲਿਕ ਲੜਕੀ ਨੂੰ ਰਾਜਸਥਾਨ ਤੋਂ ਛਡਵਾ ਲਿਆ ਹੈ ਅਤੇ ਅਸੀਂ ਚਾਰ ਵਿਅਕਤੀਆਂ ਦੇ ਖਿਲਾਫ ਮ ਮਾਮਲੇ ਵਿੱਚ ਲੜਕੀ ਦੀ ਮਾਤਾ ਕਿਰਨਜੀਤ ਕੌਰ ਅਤੇ ਉਸ ਦੀ ਨਾਨੀ ਗੁਰਮੀਤ ਕੌਰ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੀਆਂ ਸਲ੍ਹਾਖਾਂ ਪਿੱਛੇ ਪਹੁੰਚਾ ਦਿੱਤਾ ਹੈ। ਅਮਰ ਵੀਡੀਓ ਕਾ

ਆ ਵੀ ਦੇਖ ਲਈ ਮੋਬਾਈਲੇ ਤੋੜ ਦੇਣ ਜੋ ਤੇਰੀ ਬਣਾਈ ਤੇ ਤੀਨ ਨੋਟ ਨੇ ਉਹ ਉਹ ਇਸ ਤੋਂ ਲਾਉਂਦੇ ਵਧੀਆ ਤੇਰਾ ਮੋਬਾਈਲ ਤੋੜ ਦੂੰਗੀ ਆ ਦੇਖ ਹੱਥ ਮੈਂ 20 20 ਲੈ ਲਵਾਂ ਹੁਣ ਨਾ ਨਹੀਂ ਖੁਣੋ ਤਾ ਹੈ 20 ਨੇ ਅਲੱਗ ਰੱਖ ਲੈ ਅਲੱਗ ਰੱਖ ਲੈ ਜਾ ਕੋਈ ਨਾ ਗਿਰ ਲੋ ਗਿਰ ਲੋ

ये मेरी बात सुननी है प्लीज बता दो हां मैं सुननी है 50 का 23 दिन का 50 से 70 की बात हो रहा है 100 क्या 70 से क्या बात है उसने बोला पता क्या असल में बात हुआ 50 70 नहीं 50 50 का है से बात हुआ था सुबह 70 मांग रही है ना का वाइट प्रिंट सुनते है नहीं दे नहीं दूंगा तेरा अभी आपस में दे देना करना नहीं छेड़खानी करेगा तो उसको भी दे देंगे जितना बनेगा नहीं नहीं तो? नहीं, नहीं। कर दे बंदे उसको तो देना ही नहीं <स्थी> है जैसे ना ले पैसे अपनी कुड़ी दे दे ठीक है वो तो कर देंगे कुड़ी दे तू जैसे ना ले पैसे हां जैसे ना पैसे भी मिलने दो नहीं आप बड़ी कुड़ी देगी मैं तो नहीं मैं आप बोलती है कि मैं ले लिया सारे पैसा दो ना दे बोलूंगी सामने तो वीडियो बन रहा है सामने उसका पैसा भी मेरे को दो, दो, मेरे दो, ये तो दो वो ये जैसा से मेरे 10000 जैसा ना दस पकड़ा दे फिर 1/2 तो दे रहा हूं पकड़ा दे और एक बार वीडियो के सामने उसको सब पिसताना है आप रहने बना दियो अच्छा तो बात कर के तेज जा मैं रख नहीं है बी और मेरी कुड़ी दे इतने ऐसे मैं तो कन्यादानी कर जाऊंगी पर उसको सब कुछ सिखा आपने बोली ना बैठो बैठो जाके देख ले आज कर जाए तब आप पे तो कुछ भी नहीं आएगा बस हम यहां की मां बैठी है ना कुछ नहीं भी कुछ नहीं आएगा ਬਦਲਾਂ ਵੀ ਵਾਦੇ ਕਰਾਈਏ ਮੇਰੇ ਕੋਲ ਸਦੀ ਹਾਂ ਕੀ ਹੈ ਇਹ ਉਹ ਹੀ ਨਾ ਜਿਹੜੀ ਬੈਠੀ ਹੈ ਜਿਹੜੀ ਰਿਸ਼ਤੇ ਕਰਨ ਦੀ ਆ ਤੇ ਚਲੇ ਤਾਂ ਦਿੱਤੀਆਂ ਲੱਗਦੀਆਂ ਮੈਂ ਬੋਲੇ ਸਾਨੀ ਨੇ ਜਿਸ ਨਾਲ ਕੇ ਕਹੂਗੀ ਨਾ ਕੋਸਰ ਉਹਨੇ ਕਿਹਾ ਕਰਨਾ ਹੈ ਕਿ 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 ਕਰਨਾ ਔਰ ਨਾ ਲੈ ਕੇ ਪਹਿਲੇ ਨਹੀਂ ਚਲੇਗੀ ਇਹ ਨਹੀਂ ਤੁਹਾਨੂੰ। ਸੋ ਜਾ ਕੇ ਆਪਾਂ ਮੰਗਾਂ ਸਾਢੇ ਕੋਨਾ ਹਾਂ। ਕਿਹਾ ਉਹ ਜੂਠ ਖਾਉਂਦੀ। ਖਬਰ ਦੇਣੇ ਨਾ ਆ ਪੈਸੇ। ਮੇਰੀ ਨਹੀਂ ਦੇਖੀ ਹੈ ਉਹ ਹਟਾइए। 300 ਅਸੀਂ ਕਰਦੇ ਹਾਂ। ਜੋਨੇ ਲਾਉਂਦੇ ਕਣਕਾ ਵੜਦੇ ਬੰਦ ਆਂਦੇ ਅਸੀਂ ਆਹ ਮੈਂ ਕਰਦੇ ਸੀ। ਹੋਰ ਰੁਪਈਆ ਨੀ ਮਾ ਹਣੀ ਉਹਨਾਂ ਨੇ ਮੰਗਿਆ ਪਰ ਮੇਰੇ ਤਾਂ ਆ ਆ ਜਿੰਦਗੀ ਦੇ ਸਾਡੇ ਆਹ ਪਹਿਲੀ ਵਾਰ ਕੰਮ ਹੋ ਰਿਹਾ ਹੈ। ਬੋਏ ਬਾਪ ਨੇ ਕੋਈ ਬਾਤ ਸਦਾ ਸਾਰ ਜੇ ਉੱਪਰ ਹੋ ਚਲੀ ਨਾ ਪੰਜਾਬ ਹੈ ਨਾ ਸਭ ਤੋਂ 2 ਲੱਖ ਮੈਂ ਹੋਰ ਮੂੜੇ ਲੱਗਣਾ ਹੈ ਤੇ ਤੇਰੀ ਧੀ ਦਾ ਮੁੱਲ ਦੇ ਦੇ ਹਾਂ 2 ਲੱਖ ਖਪਾਇਆ ਨਾ ਸਹੀ ਕਰਨਾ ਹੁਣ ਕਹਿੰਦਾ ਤੈਨੂੰ ਬੋਲ ਕਰਨੀ ਆ ਬੋਲ ਲੈ ਕਹ ਦੇ ਨਾਲੇ ਗਰੀਬ ਬੜੀ ਅਵਸਾਰੀ ਜਮਾਈ ਲੈ ਲਾ ਘਰ ਆਣਾ ਉਹ ਕਰਨਾ ਲੈ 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 ਦੇ ਦੇ ਮੇਰੇ ਬੰਦੇ ਨੇ ਨਾ ਆਪਾਂ ਖੜੀਆ ਹਣੇ ਲੈ ਦੇ ਲੈ ਨਾ ਉਸ ਦਾ ਬੰਦ ਦੇ ਰਹੇ ਹਾਂ ਇਹਦਾ ਰੋ ਲੱਗਦੇ ਸਾਡਾ ਨਹੀਂ ਲੈਣੀ ਲੈਣੇ ਸਾਡੇ ਚ ਗਾਮ ਹੋਏਗਾ ਹੁਣ ਚਰਨਜੀਤ ਕੋਰੇ ਜੀ ਬੀਬੀ ਆਨੀ ਜੀ ਕੀਤਾ ਆਧਾਰ ਕਾਰਡ ਬਣਾਇਆ ਜੀ ਇਹਨਾਂ ਨੇ ਜਾਲੀ 2006 ਦਾ ਮੈਂ ਤਿੰਨ ਮਹੀਨੇ ਦੀ ਪਾਲੀ ਆ ਪੋਤੀ ਮੈਨੂੰ ਪਤਾ ਜੀ ਆਪਣੇ ਬੱਚੇ ਦਾ ਇਹਨਾਂ ਨੇ ਜੀ 2006 ਦਾ ਕਰਾ ਕੇ ਆਧਾਰ ਕਾਰਡ ਇਹਨਾਂ ਨੇ ਗਾਹਾਂ ਵਾਲੇ ਨੂੰ ਬਰਬਦ ਬਣਾ ਕੇ ਕੁੜੀ 35 37 ਸਾਲ ਦਾ ਮੁੰਡਾ ਜਿਹਦੇ ਨਾਲ ਇਹਨਾਂ ਨੇ ਕੁੜੀ ਦੇ ਆਨੰਦ ਨਹੀਂ ਹੋਏ ਕਿਤੇ ਵੀ ਇੱਧਰ ਕਿਤੇ ਮੰਦਰ ਮੁੰਦਰ ਚ ਉੱਥੇ ਰਾਜਸਥਾਨ ਵੱਲ ਵੇਚੀ ਗਈ ਆ ਕੁੜੀ ਪੈਸੇ ਗਿਣਦੇ ਨੇ ਤਾਂ ਸਬੂਤ ਆਇਆ ਜੀ ਮੇਰੇ ਕੋਲ ਮੈਨੂੰ ਕੀ ਪਤਾ ਲੱਗਣਾ ਸੀ ਮੈਨੂੰ ਉਸ ਨਹੀਂ ਪਤਾ ਲੱਗਣਾ ਕਿ ਕਿੰਨੇ ਦੀ ਵੇਚੀ ਹੈ ਜੀ ਤੁਹਾਨੂੰ ਪਤਾ ਹੈ ਹਾਂ ਜੀ ਕਹਿੰਦੇ ਨੇ ਵੀ ਉਹ ਤਾਂ ਜਿਹੜੀ ਗਾਹਾਂ ਤੋਂ ਜਿੰਨਾ ਕਿ ਸਾਨੂੰ ਪਤਾ ਲੱਗਾ ਵੀ 3 ਲੱਖ ਦਾ ਵਪਾਰ ਹੋਇਆ ਕੁੜੀ ਦਾ ਚੋਲਾ ਲੈ ਲੰਦਾ ਵਾ ਚੋਲ ਗਰੀ ਮੈਨੂੰ ਮੇਰੀ ਪੁੱਤੀ ਵੇਚੀ ਗਈ ਆ 16 ਮਾਸਾਲ ਲੱਗੇ ਜੀ ਇਹਨਾਂ ਚੱਪੜ ਕੀ ਆ ਇਹ ਤਾਂ ਜੀ ਬਹੁਤ ਤਕੜਾ ਕਰੋ ਆ ਜੀ ਅਸਲ ਤੇ ਇਹੀ ਤੇ ਬਹੁਤਾ ਜਾਣਦੀ ਵੀ ਨਹੀਂ ਤੇ ਉਹਨਾਂ ਨੂੰ ਕੁੜੀ ਦੀ ਮਾਂ ਨਹੀਂ ਜਾਣਦੀ ਤੇ ਕੁੜੀ ਦੀ ਨਾਨੀ ਨਹੀਂ ਜਾਣਦੀ ਤੇ ਇਹ ਲੈ ਕੇ ਗਏ ਨੇ ਜੀ ਜਸਵਿੰਦਰ ਕੌਰ ਕੁਲਵਿੰਦਰ ਸਿੰਘ ਏ ਲੈ ਕੇ ਗਏ ਨੇ ਜੀ ਉਹਨਾਂ ਨੂੰ ਇਹਨਾਂ ਨੂੰ ਉਹ ਵਿਚੋਲਿਆਂ ਦੇ ਘਰ ਦਾ ਪਤਾ ਸੀ ਵਖੋ ਇਹਨਾਂ ਚੋਂ ਨਿਕਲੂ ਸਾਰਾ ਕੁਝ ਪੋਟੀ ਦਾ ਮੋਬਾਈਲ ਵੀ ਸਾਰੇ ਇਹਨਾਂ ਕੋਲ ਹੈ ਪੁੜੀ ਤੋਂ ਮੋਬਾਈਲ ਖੋਰੇ ਬਹੁ ਨੂੰ ਛੱਡ ਕੇ ਵੀ ਥਾਣੇ 'ਚ ਇਹ ਆਈ ਹੈ ਜੀ ਪੋਤੀ ਪੁੱਤ ਦੇ ਨਾਲ ਰਹਿੰਦੀ ਸੀ ਜਾਨ ਨਹੀਂ ਜੀ ਹੁਣ ਪੋਤੀ ਪਹਿਲਾਂ ਬੱਚੀ ਮੇਰੇ ਕੋਲ ਸੀ ਜਦੋਂ ਇਹਦੀ ਮਾਂ ਪਟਿਆਲੇ ਤੋਂ ਆ ਗਈ ਤੇ ਮੈਂ ਹੱਥ ਬੰਨ ਤੇ ਬੱਚਿਆਂ ਨੂੰ ਆਪਦੇ ਆਪਿਆਂ ਨੂੰ ਪਾਲੋ ਮੇਰੇ 'ਚ ਹਿੰਮਤ ਨਹੀਂ ਮਰੇ ਬੜੇ ਬੇਤੇ ਦੀ だっਥੋ ਬੇਟੇ ਨਾਲ ਨਹੀਂ ਸੀ ਰਹਿੰਦੀ ਨਾ ਬੇਟੇ ਨਾਲ ਬੇਟੇ ਤਲਾਕ ਦੇ ਕੇ ਬਾਕੀ ਸੀ ਕਾ ਪੰਚਾਇਤੀ ਤਲਾਕ ਹੋਇਆ ਵਾ ਦੋ ਟੈਪ ਤੋਂ ਸਮਾਨ ਦੇ ਸਭ ਲੈ ਕੇ ਮੁੰਡੇ ਦਾ ਵੀ ਸਮਾਨ ਲੈ ਗਈ ਸੀ ਚੱਕ ਕੇ ਅਸੀਂ ਨੇ ਫੇਰ ਵੀ ਹੱਥ ਬੰਨੇ ਵੀ ਚੱਲ ਕੋਈ ਨਹੀਂ ਜਾਂਦੀ ਆ ਜਾਣਦੇ ਤੁਹਾਡੀ ਬੇਨਤੀ ਸਰਕਾਰ ਲੈਵੇ ਸਾਡੀ ਇਹ ਮਹੰਤ ਹੈ ਵੀ ਸਾਨੂੰ ਇਨਸਾਫ ਦੇਣੇ ਮੇਰੀ ਪੋਤੀ ਵੇਚੀ ਕਿਉਂ ਇਹਨਾਂ ਨੇ ਵਿਆਹ ਕੇ ਤੋਰ ਦਿੰਦੇ ਕਿੱਥੇ ਖੁੱਜੀ ਸੀ ਇਹਨਾਂ ਨੇ ਹੁਣ ਇਹਨਾਂ ਦੀ ਰਾਜਸਥਾਨ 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 ਵੇਚਤੀ ਹੈ ਜੀ ਲੈ ਵੇ ਨਾ ਉਹਨੇ ਪੰਜਾਬ ਚ ਇਹਨਾਂ ਦਾ ਲਿੰਕ ਕਿਵੇਂ ਹੋਇਆ ਜੀ ਇਹਨਾਂ ਦੇ ਜੀ ਜਸਵਿੰਦਰ ਕੌਰ ਗਾਂ ਲੀਆਂ ਜਨਾਨੀਆਂ ਨੂੰ ਮਿਲੀ ਹੋਈ ਸੀ ਜਿਹੜੀਆਂ ਖੰਨੇ ਦੀਆਂ ਨੇ ਬਾਦਲੇ ਦੀਆਂ ਜਸਵਿੰਦਰ ਕੌਰ ਉਹਨਾਂ ਨੂੰ ਨਹੀਂ ਮਿਲੀ ਹੋਈ ਸੀ ਜੀ ਉਹ ਗਾਹਾਂ ਦੀ ਗਾਹਾਂ ਇਹਨੇ ਦੀ ਐ ਜਾਣ ਪਛਾਣਦੀ ਮੈਂ ਮੰਨਦੀ ਆ ਬੋਟੀ ਦਾ ਇਹ ਕਸੂਰ ਗੰਨਿਆ ਵੇ ਤੂੰ ਪੈਸੇ ਗਣ ਰਹੀ ਆ ਜਸਵਿੰਦਰ ਕੌਰ ਦਾ ਵਿੱਚ ਨੌਲ ਏਰੀਆ ਕਹਿੰਦੀ ਜਸਨ ਕੌਰ ਦੇ ਪੈਸੇ ਮੈਨੂੰ ਦੋ ਉਹਨਾਂ ਨੂੰ ਕਹਿ ਰਹੀ ਆ ਉਹਦੇ ਵਿੱਚ ਉਹਲ ਗਰੀ ਮੈਂ ਦੇਉਂਗੀ ਮੈਨੂੰ ਪੜਾ ਦਿਓ ਆਪ ਗਣ ਰਹੀ ਆ ਜੀ ਪੈਸੇ ਮੈਂ ਮੰਗ ਕਰਦੀ ਆ ਜੀ ਜਿਹੜੇ ਅਸਲ ਗਨਾਹਦਾਰ ਨੇ ਉਹ ਫੜੇ ਜਾਣਾ ਉਹਨਾਂ ਨੂੰ ਪੁੱਛਿਆ ਚਾਹੀਦਾ ਬੁਲਾ ਕੇ ਉਹਨਾਂ ਨੂੰ ਪੁੱਛੋ ਵੀ ਤੁਸੀਂ ਗਾਹਾਂ ਦੀ ਗਾਹ ਤੁਹਾਡੇ ਕਿਵੇਂ ਲ ਇੱਕ ਬਹੁਣੀ ਜਾਣਦੀ ਜੀ ਬਸ਼ੱਕ ਉਹ ਸਜ਼ਾ ਕੁੱਟੂ ਕੱਟੂਗੀ ਆਪਣੇ ਗੁਨਾਹ ਭੁਗਤੂਗੀ ਵੀ ਪਰ ਜਾਣਦੀ ਐ ਤੀ ਇਹ ਜਾਸਨ ਦੇ ਇਹ ਕੰਮਾਂ ਚ ਲਿੰਕ ਨੇ ਮੈਂ ਮੂੰਹ ਤੇ ਕਹਿੰਨੀ ਆ ਜੀ ਮੈਂ ਡਰਤੀ ਨਹੀਂ ਮੈਂ ਗਰੀਬ ਬਸੱਕ ਦੀਆਂ ਇਹ ਪਾਸੋਂ ਥਾਣੇ ਦਾ ਮੈਟਰ ਹੈਗਾ ਤੇ ਇਹ ਇੱਕ 15 ਸਾਲ ਦੀ ਲੜਕੀ ਆ ਜਿੱਦ ਨੂੰ ਕਿ ਉਹਦੀ ਮਾਂ ਨੇ ਵੇਚਿਆ ਸੀ ਤੇ ਵੇਚਣ ਤੋਂ ਬਾਅਦ ਉਹਨੂੰ ਰਾਜਸਥਾਨ ਨੂੰ ਭੇਜ ਦਿੱਤਾ ਗਿਆ ਸੀ ਤੇ ਉੱਥੇ ਜਾ ਕੇ ਉਹਦੀ ਮੈਰੀ ਉਹਦੇ ਰਾਜਾ ਖਾਨ ਦੇ ਇੱਕ ਲੜਕੇ ਨਾਲ ਕਰਾਈ ਗਈ ਸੀ ਇਹ ਵੀਕਸ ਜਿਹੜੀ ਅਫਾਇਰ ਦਰਚ ਹੋਈ ਆ ਲੜਕੀ ਦੀ ਜਿਹੜੀ ਦਾਦੀ ਆ ਉਹਦੇ ਬਿਆਨਾਂ ਤੇ ਐਫਆਰ ਦਰਚ ਹੋਈ ਆ ਇਹ ਵੀਕਸ ਟੋਟਲ ਚਾਰ ਜਾਣੇ ਹੈਗੇ ਜਿਨ੍ਹਾਂ ਤੇ ਇਹੋ ਆ ਦਰਖ ਹੋਈ ਆ ਦੋ ਤਾਂ ਲੜਕੀ ਆ ਜਿਹੜੀ ਉਹਦੇ ਘਰ ਦੀ ਆ ਇੱਕ ਉਹਦੀ ਮਦਰ ਆ ਤੇ ਇੱਕ ਉਹਦੀ ਨਾਨੀ ਹੈਗਾ ਜਿਹੜੀ ਜੰਮ ਕੇ ਕਾਸਿੰਗ ਆਹਾਂਜੀ ਇੱਕ ਉਹ ਦਾਦੀ ਨੇ ਹੀ ਵੀਡੀਓ ਜਿਹੜੀ ਆ ਮੇਰੇ ਵੀ ਪੇਸ਼ ਕੀਤੀ ਸੀ ਫਿਰ ਮੈਂ ਮੰਮੀ ਨੂੰ ਥਾਣੇ ਭੇਜਿਆ ਸੀ ਤੇ ਵੀਡੀਓ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਤੇ ਵੀ ਉਹਦੀ ਮਾਂ ਜੋ ਜਿਹੜੇ ਰਾਜਸਥਾਨ ਤੋਂ ਦੋਤਾਨੀ ਵਾਲੇ ਡੇਟਿਸ ਆਈ ਨਾ ਥੀ ਉਹ ਪੈਸੇ ਦਾ ਲੈਂਡਿੰਗ ਕਰਦੀਆਂ ਤੇ ਪੈਸੇ ਕਿੰਨੇ ਸੀ ਇਹ ਨੂੰ ਕਰਤੀ ਨੂੰ ਰੱਖ ਕੇ ਗਈ ਹਾਂਜੀ ਅਸੀਂ ਰਾਜਸਥਾਨ ਇੱਕ ਟੀਮ ਤੇ ਜਿੱਥੇ ਥਾਣੇ ਤੋਂ ਤੇ ਲੜਕੀ ਨੂੰ ਅਸੀਂ ਉੱਥੋਂ ਕਵਰ ਕਰਕੇ ਵਾਪਸ ਲਿਆ ਆਂਦਾ ਤੇ 104 ਦੇ ਬਿਆਨ ਜੱਸ ਸਾਡੇ ਸਾਹਮਣੇ ਕਰਾਉਣ ਤੋਂ ਬਾਅਦ ਜੱਸ ਸਾਡੇ ਆਰਡਰ ਕੀਤਾ ਸੀ ਕਿ ਇਹਨਾਂ ਲੜਕੀ ਨੂੰ ਨਾਂ ਦੀ ਵੇਚਿਆ ਇਸ ਮਾਮਲੇ ਤੇ ਸਾਹਮਣੇ ਇਹ ਜਿਹੜੇ ਦਰਖਾਸਤ ਆਇਆ ਸੀ ਅ ਇਹਦੇ ਵਿੱਚ ਦਰਖਾਸਤ ਪਹਿਲਾਂ ਆਈ ਸੀ ਫਿਰ ਉਸ ਤੋਂ ਬਾਅਦ ਦਾਦੀ ਨਾਲ ਆਈ ਸੀ ਤੇ ਦਾਦੀ ਦੇ ਬਿਆਨਾਂ ਦੇ ਉੱਪਰ ਹੀ ਬੱਚਾ ਦਰਜ ਹੋਇਆ ਕਿ ਉਹਨਾਂ ਦੇ ਆਖੇ ਇਥੇ ਜਦੋਂ ਮੂਮਾ ਨੇ ਦੱਸਿਆ ਵੀ ਉਹਦੀ ਮਾਦਰੀ ਵਿੱਚ ਹੈਗੀ ਨਹੀਂ ਵੱਲ ਹੈ ਜੀ ਤਾਂ ਸਾਡੇ ਬੱਚੇ ਜਿਹੜਾ ਬਚਾ ਲਿਆ ਵੀ ਤੇਰੀ ਕਈ ਗੱਲ ਕੋਈ ਰਾਜ ਜੀ ਫਿਰ 15 ਸਾਲ ਦੀ ਜਿਹੜੀ ਕੱਚੀ ਦਾਦੀ ਆ ਅਕਚਲ ਇਹ ਵੀ ਬੜੀ ਲੜਕੀ ਦੀ ਮਾਦਰ ਆ ਉਹ ਪਹਿਲਾਂ ਆਪਣੇ ਹਸਬੰਦ ਤੇ ਉਹਨਾਂ ਦੀ ਕੁਝ ਅਨਬੰਦ ਚੱਲ ਰਹੀ ਸੀ ਕਾਫੀ ਸਾਲਾਂ ਤੋਂ ਅਲੱਗ ਰਹੇ ਸੀ ਤੇ ਪਰ ਲੜਕੀ ਜਿਹੜੀ ਦਾਦੀ ਦੇ ਕੋਲ ਹੀ ਰਹਿ ਗਈ ਸੀ ਛੋਟੇ ਹੁੰਦੇ ਕੋ ਦਾਦੀ ਨੇ ਪਾਲਿਆ ਉਹ ਉਸ ਤੋਂ ਉਪਰੰਤ ਫਿਰ ਕੁਝ ਸਾਲ ਬਾਅਦ ਦਾ ਮੰਨਾ 2023 ਦੇ ਵਿੱਚ ਲੜਕੀ ਦੀ ਮਾਦਰ ਜਿਹੜੀ ਆ ਵਾਪਸ ਆਪਣੇ ਸਹੁਰੇ ਆ ਗਈ ਸੀ ਉਸ ਤੋਂ ਬਾਅਦ ਏ ਪਲੈਨਿੰਗ ਉਹਨੇ ਕੀਤੀ Saturn ਲੱਛੀ ਜਿਹੜੀ ਆ ਥੋਲੀ ਕੁੜੀ ਜਿਹੜੀ ਉਹਨੇ ਰਾਜਸੌਂਚ ਵੇਚੀ ਉਸ ਵੀਡੀਓ ਦੇ ਵਿੱਚ ਇਹ ਤਿੰਨ ਲੇਡੀਆਂ ਦਿਖਾਈ ਹੁੰਦੇ ਜਿਹੜੀਆਂ ਇੱਕ ਕੁੜੀ ਦੀ ਜਿਹੜੀ ਬੱਚੀ ਆ ਉਹਦੀ ਮਦਰ ਆ ਤੇ ਬਾਕੀ ਜਿਹੜੀ ਇੱਕ ਜਿਹੜੀ ਰਾਜਸਥਾਨ ਤੋਂ ਲੇਡੀ ਆ ਬਈ ਤੇ ਇਹ ਜਿਹੜੀ ਵੀਡੀਓ ਇਹਨਾਂ ਨੇ ਜਿਹੜੀ ਮੀਟਿੰਗ ਕੀਤੀ ਹੈ ਇਹਨਾਂ ਨੇ ਉਹ ਖੰਨੇ ਦੇ ਵਿੱਚ ਕੋਈ ਜਗ੍ਹਾ ਤੇ ਪਿੰਡ ਦੇ ਵਿੱਚ ਬੈਠ ਕੇ ਉੱਥੇ ਇਹਨਾਂ ਨੇ ਦਿਖਾਇਆ ਕੀਤਾ ਟੈਲੈਂਟ ਇਹਨਾਂ ਦਾ ਬਿਲਕੁਲ ਸੱਚੀ ਦਿੱਕਤ ਆ ਕਿ ਆਪਣੀ ਨਾ ਕੋਈ ਤਾਂ ਕਹਿ ਰਹੇ ਆਂ ਜੀ ਉੱਥੇ ਉਹਨੇ ਵੇਚੀ ਆ ਤੇ ਅੱਜ ਇਹ ਕਹਾਣੀ ਘਟ ਰਹੀ ਆਂ ਜੀ ਹਾਂ ਫਿਰ ਇਹ ਵੀ ਕਾਜੀ ਦੇ ਕੋਲ ਤੁਸੀਂ ਇਸ ਦੇ ਵਿੱਚ ਰਾਤ ਸਮੇਂ ਲਗੀ ਹਾਂਜੀ ਏਦਾਂ ਦੇ ਕੇਸ ਦੇ ਵਿੱਚ ਤੁਹਾਨੂੰ ਪਤਾ ਹੀ ਆ ਨਾ ਹੀ ਉਹ ਆਪ ਦਾ ਕੋਸ ਕਾਟਖਾਨਾ ਦਾਸ ਤੋਂ ਕਿੱਥ ਨੂੰ ਵੇਚੀ ਆ ਕਿੱਥੇ ਵੇਚੀ ਆ ਬੱਚਾ ਕਿੱਥੇ ਗਿਆ ਆ ਪਰ ਥੋੜੀ ਸਖਤੀ ਕਰਨ ਦੇ ਬਾਅਦ ਤੁਹਾਨੂੰ ਉਹਦੀ ਮਦਰ ਨੇ ਦੱਸ ਦਿੱਤਾ ਕਿ ਅਸੀਂ ਫਲਾਣੀ ਥਾਂ ਤੇ ਰਾਜਸਥਾਨ ਤੋਂ ਹੀ ਪੈਂਦੇ ਆ ਏ ਤੋਂ 500 ਤੋਂ 300 ਮੀਟਰ ਤੇ ਆਪਣੀ ਨੂੰ ਚੈਨਲ ਰਿਕਵਰ ਕਰਕੇ ਲਿਆ ਆ ਇਹਦੇ ਵਿੱਚ ਅਤੀ ਲੜਕੀ ਦੀ ਮਦਰ ਤੇ ਲੜਕੀ ਦੀ ਨਾਨੀ ਜਿਹੜੀ ਵੀਡੀਓ 'ਚ ਦੋਨੇ ਦਿਖਾਈ ਦੇ ਰਹੀ ਸੀ ਇਹਨਾਂ ਦੋਨਾਂ ਨੂੰ ਅਥੀ ਆ ਪਬਲਿਕ ਗਰਾਊਂਡ 'ਤੇ ਕਰਕੇ ਤੇ ਇਹਨਾਂ ਤੇ ਇਹਨਾਂ ਨੂੰ ਰਚਤਵਾਲ ਇਹ ਜੀ ਹੋਇਆ ਦੀ ਬੀ ਐਨ ਐਸ ਜਿਹੜਾ ਗਿਆ 143 ਕਲੌਕ 1 ਤੇ ਬੀ ਐਨ ਐਸ 61 ਕਲੌਕ 2 ਬੀ ਐਨ ਐਸ 9 ਇਹ ਹਗਾ ਜੀ ਚਾਈਲਡ ਮੈਰਿਜ ਐਕਟ 11 ਲੱਗਾ ਹੋਇਆ ਹੈ ਵਿੱਚ ਪ੍ਰਾਪਰਟੀ ਵੇਚਣੇ ਔਰ ਖਰੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਜ਼